ਨਾਨੀ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹੁਣ ਦੱਸ ਪੁੱਤ, ਚੰਗੀ ਚੰਗੀ ਕਰੀ ਹੈਂ।
ਚੰਗੀ ਕਰਨੀ, ਮੈਂ ਚੱਲਾਂ ਪਿੰਡ ਆਪਣੇ ਵਾਪਸ।
ਕੀ ਗੱਲ?
ਗੱਲ ਤੇ ਕੋਈ ਨਹੀਂ ਆ, ਵੈਸੇ ਮੇਰਾ ਇੱਥੇ ਨਾ ਜੀ ਜਿਹਾ ਨੀ ਲੱਗਣ ਡਿਆ ਤੇ ਮੈਂ ਆਪਣੇ ਪਿੰਡ ਚੱਲਾਂ ਹੁਣ।
ਹੂੰ। ਨਹੀਂ, ਜੀ ਤੇਰੇ ਨੂੰ ਕੀ ਹੋ ਗਿਆ ਵਾ ਹੈਂ?
ਨਾਨੀ ਜੀ ਨੂੰ ਕੀ ਹੋਣਾ ਵਾ?
ਹਾਂ।
ਕੱਲ ਜਦੋਂ ਤੁਸੀਂ ਪੈਸੇ ਦਿੱਤੇ ਸੀ, ਤੁਸੀਂ ਆਪੇ ਕਿਹਾ ਸੀ ਕਿ ਸਾ ਕੋਈ ਚੀਜ਼ ਲੈ ਆਇਓ ਜਿਹੜੇ ਸਾਰੇ ਜਣੇ ਬਹਿ ਕੇ ਖਾ ਲਾਂਗੇ।
ਹਾਂ। ਅੱਛਾ। ਹਾਂ ਕਿਹਾ ਸੀ।
ਤੇ ਤੁਹਾਨੂੰ ਪਤਾ ਹੀ ਆ ਮੈਂ ਮੈਗੀ ਲੈ ਆਇਆ ਸੀ ਵੀ ਚਲੋ ਸਾਰੇ ਜਣੇ ਬਹਿ ਕੇ ਖਾ ਲਾਂਗੇ।
ਅੱਛਾ। ਹਾਂ।
ਤੇ ਮੈਂ ਮਾਮੀ ਕੋਲ ਗਿਆ ਵੀ ਮਾਮੀ ਜੀ, ਮੈਨੂੰ ਮੈਗੀ ਬਣਾ ਦਿਓ।
ਅੱਛਾ।
ਤੇ ਮਾਮੀ ਲੰਮੇ ਪਏ ਸੀ ਤੇ ਮਾਮੀ ਨੇ ਫੜ ਕੇ ਮੈਗੀ ਦੇ ਥੱਲੇ ਸੁੱਟਤੀ।
ਹਾਂ।
ਤੇ ਮੈਂ ਫਿਰ ਮੈਗੀ ਚੁੱਕ ਕੇ ਤੇ ਰਸੋਈ 'ਚ ਰੱਖਤੀ ਆ। ਤੇ ਮੇਰਾ ਬਾਅਦ ਚੋਂ ਹੋਰ ਧਿਆਨ ਆਪਣੇ ਪਿੰਡ ਵੱਲ ਹੋ ਗਿਆ, ਮੈਂ ਨਹੀਂ ਇੱਥੇ ਰਹਿਣਾ, ਮੈਂ ਹੁਣ ਚੱਲਾਂ ਵਾਂ ਆਪਣੇ ਪਿੰਡ।
ਹਾਂ। ਨਹੀਂ ਤੇ ਤੈਨੂੰ ਕੁਛ ਉਹਨੇ ਆਖਿਆ ਨੀ ਫਿਰ ਵੀ ਚਾਹੇ ਬਣਾ ਕੇ ਦਵਾਂ ਚਾਹੇ ਨਾ ਬਣਾ ਕੇ ਦਵਾਂ ਹੈਂ?
ਆਖਿਆ ਕੀ, ਆਖਣਾ ਕੀ ਸੀ ਉਹਨਾਂ ਨੇ। ਮਾਮੀ ਕਹਿੰਦੇ ਗਰਮੀ ਬੜੀ ਹੈ, ਤੁਸੀਂ ਚੈਨ ਨਹੀਂ, ਇਹ ਤੁਸੀਂ ਦੋਵੇਂ ਨਾਨੀ ਦੋਤਾ ਨਾ ਇਹ ਕਰਦੇ ਨਹੀਂ ਜੇ ਕੁਛ, ਕਹਿੰਦੇ ਇੱਦਾਂ ਵਿਹਲੇ ਬੈਠੇ ਰਹਿੰਦੇ ਜੇ ਤੇ ਤੁਸੀਂ ਕਿਸੇ ਨੂੰ ਵੀ ਨਹੀਂ ਲੰਮੇ ਪੈਣ ਦਿੰਦੇ।
ਹਾਂ। ਅੱਛਾ।
ਫਿਰ ਮੈਂ ਉੱਥੋਂ ਆ ਗਿਆ ਸੀ ਤੇ ਰਸੋਈ 'ਚ ਰੱਖਤਾ ਤੇ ਮੈਂ ਹੁਣ ਆਪਣੇ ਪਿੰਡ ਚੱਲਾਂ, ਮੈਂ ਮੰਮੀ ਨੂੰ ਕਰਤਾ ਫੋਨ।
ਅੱਛਾ। ਹਾਂ। ਤੇ ਕੀ ਆਖਿਆ ਮੰਮੀ ਨੂੰ?
ਮੰਮੀ ਕਹਿੰਦੇ ਚੱਲ ਕੋਈ ਗੱਲ ਨਹੀਂ, ਤੂੰ ਆ ਜਾ।
ਅੱਛਾ।
ਹਾਂ, ਤੇ ਮੈਂ ਹੁਣ ਚੱਲਾਂ ਫਿਰ ਅੱਜ।
ਚੱਲ ਦੋ ਦਿਨ ਰਹੋ, ਕੋਈ ਗੱਲ ਨੀ ਗੀ, ਮੈਂ ਘਰੇ ਹੀ ਆ, ਮੈਂ ਕਿਤੇ ਗਈ ਕਿਤੇ ਹੈਂ।
ਉਹ ਨਾਨੀ, ਉਹ ਤੇ ਨਹੀਂ ਗੱਲ, ਪਰ ਮੇਰਾ ਹੁਣ ਜੀਅ ਨਹੀਂ ਲੱਗਦਾ, ਮੈਂ ਚੱਲਾਂ ਆਪਣੇ ਪਿੰਡ ਵਾਪਸ।
ਹਾਂ। ਹੈ ਸ਼ਦਾਈ ਨਾ ਹੋਵੇ, ਕੀ ਜਾ ਕੇ ਆਖੇਂਗਾ ਹੈਂ?
ਓਏ ਆਖਣਾ ਕੀ ਆ, ਮੈਂ ਪਾਪਾ ਨੂੰ ਤੇ ਗੱਲ ਦੱਸਣੀ ਨਹੀਂ ਆ।
ਆਹੋ।
ਤੇ ਮੰਮੀ ਨੂੰ ਤਾਂ ਮੈਂ ਦੱਸਤੀ ਆ।
ਹਾਂ।
ਤੇ ਮੰਮੀ ਨੇ ਕੀ ਕਹਿਣਾ ਵਾ?
ਤੇ ਮੰਮੀ ਫਿਰ ਸਾਡੀ ਲਾਫਾ ਕਰੂਗੀ ਵੀ ਤੂੰ ਕਿੱਥੇ ਗਰਕੀ ਆ ਹੈਂ।
ਨਹੀਂ ਨਹੀਂ ਨਾਨੀ, ਨਹੀਂ ਕਰਦੇ।
ਹਾਂ।
ਚੰਗਾ ਫਿਰ ਮੈਂ ਚੱਲਾਂ ਹੁਣ, ਟਾਈਮ ਹੋਣਾ, ਬਾਅਦ 'ਚ ਹਨੇਰਾ ਹੋ ਜਾਣਾ ਵਾ।
ਕਾਹਦੇ ਉੱਤੇ ਜਾਵੇਂਗਾ ਤੂੰ?
ਮੈਂ ਮੋਟਰਸਾਈਕਲ ਤੇ ਚੱਲ ਜਾਣਾ ਵਾ ਨਾਨੀ।
ਹਾਂ।
ਹਾਂ।
ਤੇ ਮੰਮੀ ਨੂੰ ਫੋਨ ਕਰਦੇ, ਤੈਨੂੰ ਆਣ ਕੇ ਲੈ ਜੇ ਫਿਰ, ਜੇ ਨਹੀਂ ਰਹਿਣਾ ਤੇ ਹੈਂ। ਫਿਰ ਸਾਡਾ ਵੀ ਧਿਆਨ ਰਹਿਣਾ ਵਿੱਚ।
ਉਹ ਮੰਮੀ ਨੂੰ ਕੀਤਾ ਸੀ ਮੈਂ ਨਾਨੀ, ਤੇ ਉਹ ਕਹਿੰਦੇ ਟਾਈਮ ਹੈ ਨਹੀਂ ਸਾਡਾ।
ਅੱਛਾ।
ਤੇ ਫਿਰ ਕਹਿੰਦੇ ਤੂੰ ਆਪੇ ਆ ਜਾ। ਮੈਂ ਕਿਹਾ ਚਲੋ ਠੀਕ ਆ।
ਹੂੰ। ਤੈਨੂੰ ਨਹੀਂ, ਤੈਨੂੰ ਗੁੱਸੇ ਨਾ ਹੋਊ?
ਚੰਗਾ ਫਿਰ ਮੈਂ ਚੱਲਾਂ ਜੀ। ਗੁੱਸੇ ਕੀ ਹੋਣਾ ਵਾ, ਮੈਂ ਕੀਤਾ ਹੀ ਫੋਨ ਤੇ ਨਾਨੀ ਮੰਮੀ ਕਹਿੰਦੇ ਸੀ ਵੀ ਚੱਲ ਕੋਈ ਗੱਲ ਨੀ ਤੂੰ ਆ ਜੀ।
ਹੂੰ। ਨਹੀਂ ਤੂੰ ਦੋ ਦਿਨ ਰਹਿੰਦਾ ਤੇ ਲੀੜੇ ਕੱਪੜੇ ਬਣਾ ਕੇ ਫਿਰ ਤੈਨੂੰ ਇਹ ਭੇਜ ਦੇ, ਕੀ ਆਖਣਗੇ ਹੈਂ?
ਉਹ ਨਾਨੀ ਰਹਿਣ ਦੇ, ਜਦੋਂ ਲੀੜੇ ਕੱਪੜੇ ਬਣਾਉਣ ਦੀ ਵਾਰੀ ਹੋਣੀ ਆ।
ਚਾਚੀਆਂ ਤਾਈਆਂ ਤੇਰੀਆਂ ਨੇ ਕੀ ਆਖਣਾ ਵੀ ਮੁੰਡਾ ਗਿਆ ਤੇ ਲੀੜੇ ਵੀ ਨਾ ਕਿਤੇ ਦਿੱਤੇ ਹੈਂ।
ਉਹ ਨਾਨੀ, ਜਦੋਂ ਲੀੜੇ ਬਣਾਉਣ ਦੀ ਗੱਲ ਆਉਣੀ ਆ ਫਿਰ ਮਾਮੀ ਨੇ ਔਖੀ ਹੋਣਾ ਵਾ, ਤੇ ਛੱਡੋਗਾ।
ਹੂੰ। ਨਹੀਂ, ਇਹ ਤਾਂ ਬੜੀ ਫਿਰ ਮਾੜੀ ਗੱਲ ਵਾ ਹੈਂ। ਤੇ ਤੇ ਤਦ ਬਲ ਦੇ ਕੇ ਤੁਹਾਨੂੰ ਕੱਢ ਦਿਆ ਕਰੂ ਵੀ ਇਹਨੇ ਚਲੇ ਹੀ ਜਾਣਾ ਵਾ ਹੈਂ।
ਆ ਚਲੋ। ਇਹ ਤੇ ਗੱਲ ਹੈ।
ਪੁੱਤ ਤੂੰ ਸੋ ਟੌਰ ਨਾ ਰਹੋ ਇੱਥੇ, ਕੋਈ ਗੱਲ ਨਹੀਂ ਹੋ ਸਕਦੀ ਹੈਂ।
ਉਹ ਨਹੀਂ ਨਾਨੀ, ਹੁਣ ਨਹੀਂ ਮੇਰਾ ਜੀਅ ਕਰਨ ਡਿਆ, ਮੈਂ ਚੱਲਾਂ ਆਪਣੇ ਪਿੰਡ, ਬਾਅਦ ਚ ਹੁਣ ਤੁਹਾਨੂੰ ਪਤਾ ਹਨੇਰੀ ਆਉਣ ਆ ਜਾਣੀ ਆ।
ਨਹੀਂ, ਨੇਰੀ ਤੇ ਆਉਣ ਡਈ ਆ, ਤਦੇ ਮੈਂ ਨੀ ਵੀ ਤੂੰ ਅੱਜ ਦੀ ਦਿਹਾੜੀ ਰਹਿ ਪੋ, ਭਲਕੇ ਚੱਲ ਜੀ ਫਿਰ।
ਉਹ ਨਹੀਂ ਨਹੀਂ ਨਾਨੀ, ਕਿੰਨਾ ਕੁ ਟਾਈਮ ਲੱਗਣਾ, ਦਸ ਵੀਹ ਮਿੰਟ ਲੱਗਣੇ ਮੈਨੂੰ ਸਾਰੇ ਹੀ।
ਹਾਂ। ਆਪੇ ਮਾਮੂ ਤੇਰੇ ਜਾਂਦਾ ਤੇਰੇ ਲੀੜੇ।
ਨਾਨੀ ਫਿਰ ਮੈਂ ਚੱਲਾਂ ਜੇ।
ਚੰਗਾ ਫਿਰ ਪੁੱਤ, ਵੇਲੇ ਸਿਰ ਫਿਰ ਚਲਿਆ ਜਾ ਹੈਂ।
ਹਾਂਜੀ।
ਹਾਂ ਜਾ।
ਬੜੇ ਚਿਰ ਦਾ ਗਿਆ ਵਾ, ਪਤਾ ਨਹੀਂ ਹੁਣ ਅੱਡੇ ਤੇ ਗਿਆ ਵਾ ਕਿ ਜਾਂ ਚਾਚੇ ਦੇ ਮੁੰਡੇ ਨਾਲ ਚਲ ਗਿਆ ਵਾ, ਪਰ ਇੰਨਾ ਟਾਈਮ ਲਾ ਕੇ ਤੇ ਨਹੀਂ ਕਦੀ ਆਇਆ। ਅੱਗੇ ਤੇ ਛੇਤੀ ਆ ਜਾਂਦਾ ਹੁੰਦਾ ਸੀ। ਜੇ ਇਹਨਾਂ ਦੇ ਪਿੰਡ ਫੋਨ ਕੀਤਾ ਤੇ ਇਹਦੀ ਮੰਮੀ ਨੇ ਫਿਕਰ ਕਰਨਾ ਵੀ ਮੈਂ ਤੇ ਤੇਰੇ ਸਹਾਰੇ ਛੱਡ ਕੇ ਗਈ ਸੀ ਇੱਥੇ, ਤੇ ਇਹ ਕਿੱਥੇ ਚਲ ਗਿਆ ਵਾ।
ਚੱਲ ਵੇਖ ਲੈਣਾ ਹੋਰ ਪੰਜ ਦਸ ਮਿੰਟ, ਨਹੀਂ ਤੇ ਅੱਡੇ ਤੇ ਜਾ ਕੇ ਵੇਖਣਾ। ਜਾਂਦਾ ਤੇ ਉੱਥੇ ਹੀ ਹੁੰਦਾ ਉਹ, ਹੋਰ ਤੇ ਕਿਤੇ ਜਾਂਦਾ ਨਹੀਂ। ਇੱਕ ਰੁਪਿੰਦਰ ਨੇ ਵੀ ਗਲਤੀ ਕਰ ਲਈ ਆ ਨਾ। ਚੱਲ ਜੇ ਮੈਗੀ ਮੰਗ ਹੀ ਲਈ ਸੀ ਉਹਨੇ ਤੇ ਬਣਾ ਦਿੰਦੀ ਉਹਨੂੰ, ਕਿੱਡੀ ਕੁ ਵੱਡੀ ਗੱਲ ਸੀ ਕਿਤੇ। ਦੋ ਮਿੰਟ ਲੱਗਣੇ ਸੀ, ਪਾਣੀ ਪੈਣਾ ਸੀ ਤੇ ਵਿੱਚ ਇਹ ਮਸਾਲਾ ਹੁੰਦਾ ਉਹਦੇ ਸਾਰਾ। ਹੱਦ ਹੀ ਕਰਦੀ ਐ ਇਹ। ਹੁਣ ਜੇ ਮਾਤਾ ਨੂੰ ਪਤਾ ਲੱਗ ਗਿਆ ਨਾ ਇਹ ਗੱਲ ਦਾ, ਦੱਸ ਤੇ ਗਿਆ ਹੀ ਹੋਣਾ ਵਾ, ਤੇ ਉਹਨੇ ਫੇਰ ਬੋਲਣਾ। ਉਹਨੇ ਪਹਿਲਾਂ ਮੇਰੇ ਨਾਲ ਗੱਲ ਕਰਨੀ ਆ, ਮੁੜ ਕੇ ਇਹਨਾਂ ਕਪੱਤ ਪਾਉਣਾ, ਤੇ ਫੇਰ ਇਹਨੇ ਨਿਹਾਰੀਆਂ ਕੱਢਣੀਆਂ ਉਹਦੇ ਵੱਲ ਨੂੰ ਵੀ ਉਹਨੇ ਇਉਂ ਕੀਤਾ ਤੇ ਜਿਉਂ ਕੀਤਾ। ਚੱਲ ਵੇਖਣਾ ਮੈਂ ਜਾਂਦਾ ਭਲਾ ਅੱਡੇ ਤੇ। ਯਾਰ ਅੱਡੇ ਤੇ ਵੀ ਹੈ ਨਹੀਂ, ਮੈਂ ਤਾਂ ਸਾਰੇ ਫੋਲ ਆਇਆ ਵਾਂ। ਪਤਾ ਨਹੀਂ ਵੀ ਕਿੱਥੇ ਚਲ ਗਿਆ ਵਾ। ਫੋਨ ਲਾ ਕੇ ਵੇਖਾਂ ਭਲਾ। ਯਾਰ ਬੈਲ ਤੇ ਜਾਂਦੀ ਆ, ਚੁੱਕਣ ਨਹੀਂ ਡਿਆ। ਫੋਨ ਵੀ ਨੀ ਗਾ ਚੁੱਕਣ ਡਿਆ, ਮੈਂ ਦੱਸ ਕੀ ਕਰਾਂ। ਚੱਲ ਜੇ ਪਿੰਡ ਚਲ ਗਿਆ ਹੋਊਗਾ ਨਾ ਤੇ ਆਪੇ ਉਹਨੇ ਫੋਨ ਕਰ ਹੀ ਦੇਣਾ ਭੈਣ ਨੂੰ। ਇਹਨੇ ਹੁਣ ਬੇਇੱਜ਼ਤੀ ਕਰਾਉਣੀ ਸਾਰਿਆਂ ਦੇ ਸਾਹਮਣੇ, ਨਾ ਉਹਨੂੰ ਮੈਂ ਕੁਛ ਕਹਿਣ ਹੀ ਜੋਗਾ। ਗੱਲ ਤੇ ਉਹਨੇ ਜਾ ਕੇ ਦੱਸ ਹੀ ਦੇਣੀ ਆ ਵੀ ਇਹਨੇ ਇਦਾਂ ਕੀਤਾ। ਹੱਦ ਹੋ ਗਈ ਇਹਦੇ ਵਾਲੀ। ਉਹ ਮੇਰੀ ਗੱਲ ਸੁਣ, ਕੀ ਡਈ ਆ ਕਰਨ?
ਕੋਹ ਨੀ, ਬਸ ਅਸੀਂ ਕੰਮ ਹੀ ਨਹੀਂ ਕਰਨਾ।
ਉਹ ਕੰਮ ਤੂੰ ਛੱਡ, ਤੇ ਉਹ ਮੁੰਡੇ ਨੂੰ ਜੋ ਤੂੰ ਬੋਲਿਆ ਸੀ ਨਾ, ਨਾ ਉਹ ਅੱਡੇ ਤੇ ਆ ਤੇ ਨਾ ਉਹ ਚਾਚੇ ਘਰ ਹੀ ਆ। ਤੈਨੂੰ ਦੱਸ ਕੇ ਗਿਆ ਸੀ ਮੈਂ ਕਿੱਥੇ ਚੱਲਿਆ ਵਾਂ?
ਤੇ ਕੋਈ ਨਹੀਂ, ਜੇ ਇੱਥੇ ਨਹੀਂ ਆ ਤੇ ਪਿੰਡ ਚਲ ਗਿਆ ਹੋਊਗਾ।
ਯਾਰ ਪਿੰਡ ਤੇ ਚੱਲ ਗਿਆ ਹੋਊਗਾ, ਹੁਣ ਉਹਨੇ ਫੋਨ ਕਰਕੇ ਤੇ ਉਹਨੇ ਔਖੀ ਹੋਣਾ ਵਾ।
ਆਹੋ। ਕੁਛ ਨਹੀਂ ਕਹਿੰਦੇ ਉਹ, ਠੀਕ ਵਾ ਨਾ?
ਉਹ ਤੈਨੂੰ ਨਹੀਂ ਨਾ ਕੋਈ ਉਹਨੇ ਕਹਿਣਾ, ਮੈਨੂੰ ਫੋਨ ਕਰਨਾ ਵਾ ਉਹਨੇ ਵੀ ਜੇ ਚਾਰ ਦਿਨ ਰਹਿਣ ਆ ਹੀ ਗਿਆ ਸੀ ਤੇ ਉਹਨੂੰ ਮੈਗੀ ਬਣਾ ਦਿੰਦੇ ਤੁਸੀਂ।
ਤੇ ਕੀ ਹੋ ਗਿਆ ਵਾ? ਲੈ ਦੱਸ, ਹੱਦ ਹੋਈ ਆ। ਮੈਂ ਤੈਨੂੰ ਕਿਹਾ ਸੀ ਵੀ ਆ ਕੇ ਜਾ ਕੇ ਜਾ ਕੇ ਰਸੋਈ ਵਿੱਚ ਜਾ ਕੇ ਤੇ ਬਣਾ ਲਾ। ਮੈਂ ਕਿਹੜਾ ਮਨਾ ਕੀਤਾ ਸੀ ਉਹਨੂੰ ਵੀ ਨਾ ਬਣਾ?
ਉਹ ਯਾਰ ਤੂੰ ਪੰਜ ਮਿੰਟ ਉੱਠ ਕੇ ਤੇ ਬਣਾ ਦਿੰਦੀ ਆ, ਤੂੰ ਕਿਤੇ ਦਰਿਆ ਟੱਪ ਕੇ ਆਉਣਾ ਸੀ।
ਉਹ ਚੰਗਾ ਭਰਾ, ਤੁਸੀਂ ਮੇਰਾ ਹੀ ਕਸੂਰ ਕੱਢਦੇ ਰਹਿੰਦੇ ਆ। ਮੇਰੀ ਇਹਦੇ ਵਿੱਚ ਕੋਈ ਗਲਤੀ ਨਹੀਂ ਆ। ਜਾਂ ਤਾਂ ਹੋਏ ਵੀ ਮੈਨੂੰ ਮਨਾ ਕੀਤਾ ਵੀ ਜਾ ਕੇ ਰਸੋਈ ਵਿੱਚ ਜਾ ਕੇ ਨਾ ਬਣਾ, ਜਾਂ ਕਿੱਦਾਂ ਵਾ।
ਨਹੀਂ ਤੇ ਜੇ ਤੇਰਾ ਕੋਈ ਰਿਸ਼ਤੇਦਾਰ ਆ ਜਾਊਗਾ, ਹੈ ਹੀ ਆ ਨਾ ਨਿੱਕੇ ਨਿੱਕੇ ਤੁਹਾਡੇ ਵੀ, ਤੇ ਉਹਨੂੰ ਨਾ ਬਣਾ ਕੇ ਦੇਂਗੀ ਜੇ ਆ ਜਾਊਗਾ ਤੇ?
ਚੰਗਾ, ਮੁੜ ਕੇ ਪਿਛਲਿਆਂ ਤੱਕ ਚੱਲ ਜਿਆ ਕਰੋ, ਠੀਕ ਵਾ ਨਾ? ਜੇ ਕੀ ਇਹਨੂੰ ਮਾਸਾ ਮਨਾ ਕੀਤਾ ਉਦੋਂ ਦਾ ਤਾਂ ਖਵਾਲਣ ਹੀ ਦਈ ਹੈ ਨਾ।
ਉਹ ਮਨਾ ਨਹੀਂ ਨਾ ਕੀਤਾ ਤੂੰ, ਨਾਲਾ ਤੂੰ ਮਨਾ ਨਹੀਂ ਨਾ ਕੀਤਾ ਮੈਗੀ ਵੱਲੋਂ, ਨਾਲੇ ਤੂੰ ਕਹਿਣ ਡਈ ਮੈਂ ਚੁੱਕ ਕੇ ਮਾਰੀ ਗਾੜੀ ਉਹਦੇ।
ਉਹ ਵੀ ਸਾਰਾ ਖਵਾਲਣ ਪਿਆਲਣ ਦਾ ਸਾਰਾ ਤੁਸੀਂ। ਮੈਂ ਕੁਛ ਨਹੀਂ ਕੀਤਾ, ਠੀਕ ਵਾ ਨਾ?
ਉਹ ਮੈਨੂੰ ਪਤਾ ਵਾ ਮਾਰੀ ਤੂੰ ਹੋਣੀ ਆ, ਤੂੰ ਨੀ ਗਾ ਆਪਣੇ ਕੰਮਾਂ ਤੋਂ ਬਾਜ਼ ਆਉਣਾ।
ਐਵੇਂ ਜਾਣ ਕੇ ਮੇਰੇ ਉੱਤੇ ਨਾ ਲਾਈ ਜਾਓ।
ਹੁਣ ਮਾਈ ਨੂੰ ਪਤਾ ਲੱਗ ਗਿਆ ਨਾ ਤੇ ਮਾਈ ਨੇ ਵੀ ਤੇਰੇ ਦੁਆਲੇ ਹੋਣਾ।
ਮੇਰਾ ਹੀ ਕਸੂਰ ਕੱਢਣਾ ਵਾ ਨਾ, ਕੋਈ ਨਹੀਂ, ਕੋਈ ਨੀ, ਤੁਸੀਂ ਕੱਢੀ ਜਾਓ।
ਮੁੜ ਕੇ ਤੂੰ ਕਹਿਣਾ ਉਹ ਬੋਲਦੀ ਆ, ਤੇ ਉਹ ਬੋਲੇ ਨਾ ਤੇ ਫਿਰ ਸੱਚਾ ਹੀ ਬੋਲਣਾ ਉਹਨੇ।
ਜਿੰਨਾ ਮਰਜ਼ੀ ਕਰ ਲਓ, ਦੁਪਹਿਰੇ ਗਰਮੀ ਦੇ ਵਿੱਚ ਮੈਂ ਮਰਦੀ ਰਹੀ, ਰੋਟੀ ਪਾਣੀ ਪਕਾਉਂਦੀ ਰਹੀ, ਸਾਰਾ ਕੁਝ ਕੀਤਾ, ਫੇਰ ਅਕਸਰ ਉਹ ਕੰਮ ਹੋਇਆ ਨਾ।
ਤੇ ਸਾਰੇ ਰੋਟੀ ਪਾਣੀ ਪਕਾਉਂਦੇ ਹੀ ਆ ਯਾਰ।
ਤੇ ਫਿਰ ਉਹ ਕੰਮ ਹੋਇਆ ਨਾ।
ਹੁਣ ਵਿਆਹ ਕਾਲੀ ਕਰਾਈਦਾ ਵਾ, ਰੋਟੀ ਪਾਣੀ ਦੇ ਸੁੱਖਾਂ ਨੂੰ ਕਰਾਈਦਾ ਵਾ ਵੀ ਰੋਟੀ ਪਾਣੀ ਟਾਈਮ ਨਾਲ ਮਿਲ ਜੂਗਾ।
ਉਹ ਚਲੋ ਠੀਕ ਆ ਬਾਬਾ, ਚੰਗਾ। ਬਸ ਅਕਸਰ ਮੇਰਾ ਹੀ ਕਸੂਰ ਕੱਢੀ ਜਾਣਾ ਹੁੰਦਾ ਵਾ।
ਤੇ ਹੁਣ ਰੋਟੀ ਪਾਣੀ ਅਸੀਂ ਬਣਾ ਕੇ ਦਿਆ ਕਰੀਏ ਤੁਹਾਨੂੰ?
ਮੈਂ ਪਕਾਉਣ ਵੱਲੋਂ ਨਹੀਂ ਕਿਹਾ, ਹੁਣ ਬੰਦੇ ਨੇ ਦੋ ਘੜੀ ਲੰਮੇ ਵੀ ਪੈਣਾ ਹੁੰਦਾ ਕਿ ਚੌਵੀ ਘੰਟੇ ਰਸੋਈ 'ਚ ਹੀ ਵੜਿਆ ਰਵੇ?
ਯਾਰ ਰਾਤ ਥੋੜੀ ਹੁੰਦੀ ਆ, ਅਸੀਂ ਵੀ ਤਾਂ ਸਾਰੀ ਦਿਹਾੜੀ ਕੰਮ ਕਰਨਾ ਹੀ ਆ।
ਰਾਤ ਥੋੜੀ ਹੁੰਦੀ ਆ। ਆਪ ਤੇ ਅਸੀਂ ਥੱਲੇ ਪਏ ਰਹਿਣਾ ਹੁੰਦਾ, ਤੁਹਾਨੂੰ ਕੀ ਪਤਾ ਵਾ?
ਮੈਂ ਨਾ ਬਹੁ ਏਸੀ ਥੱਲੇ ਕਿਤੇ ਪੈ ਡਿਆ ਵਾਂ ਮੈਂ ਕਿ ਐਵੇਂ ਉਹ ਗੱਲ।
ਨਾ ਹੱਦ ਹੀ ਕਰੀ ਜਾਂਦੇ ਜੋ ਸਵੇਰ ਤੋਂ ਪਾਣਾ ਹੋਵੇ।
ਹੁਣ ਫੋਨ ਆਊਗਾ ਨਾ ਤੇ ਤੇਰੇ ਕੰਨ ਨੂੰ ਲਾਉਂਗਾ।
ਕੋਈ ਨਹੀਂ, ਕਰ ਲੈ ਮੇਰੇ ਨਾਲ ਹੀ ਗੱਲ ਕਰ ਲੈ ਜਿਹੜੀ ਕਰਨੀ ਹੈ। ਕਰੇ ਸਹੀ ਮੇਰੇ ਨਾਲ ਕੋਈ ਗੱਲ, ਫੇਰ ਮੈਂ ਦੱਸੂਗੀ ਚੰਗੀ ਤਰ੍ਹਾਂ ਹੀ। ਹੱਦ ਹੀ ਹੋਈ, ਮੈਂ ਨਹੀਂ ਕਿੱਡਾ ਕਿ ਡਰਾਵੇ ਡਈ ਆ ਪਾਉਣ। ਇਹ ਕਣ ਕੇ ਪ੍ਰਧਾਨਗੀ ਚਲਾਉਂਦੀ ਰਹਿੰਦੀ ਇੱਥੇ। ਉਹਨੇ ਕਿਹਾ ਵੀ ਆਪਣੇ ਘਰ ਰਿਹਾ ਕਰ ਚੁੱਪ ਕਰਕੇ, ਜਿੱਦਾਂ ਵੀ ਰਹਿਣਾ ਹੁੰਦਾ ਵਾ, ਇੱਥੇ ਆ ਕੇ ਕੋਈ ਗੱਲ ਕਰਨ ਦੀ ਲੋੜ ਹੈਗੀ ਤੇ ਨਾ ਮੈਂ ਗੱਲ ਸੁਣਨੀ ਹੈ ਕੋਈ। ਜੇ ਹੁਣ ਗੱਲ ਕੋਈ ਕੀਤੀ ਨਾ, ਫੇਰ ਮੈਂ ਦੱਸੂ ਉਹਨੂੰ ਚੰਗੀ ਤਰ੍ਹਾਂ ਹੀ।
ਕਰਨ, ਤੂੰ ਕੱਲਾ ਹੀ ਆ ਗਿਆ ਵਾ? ਤੈਨੂੰ ਤੇ ਮੈਂ ਕਿਹਾ ਸੀ ਵੀ ਲਵਲੀ ਨੂੰ ਕਹੀਂ ਮੈਨੂੰ ਛੱਡ ਜੇ।
ਮੰਮੀ ਫਿਰ ਮੈਂ ਮਾਮੂ ਨੂੰ ਦੱਸ ਕੇ ਨਹੀਂ ਆਇਆ, ਮੈਂ ਨਾਨੀ ਨੂੰ ਦੱਸਿਆ ਤੇ ਮੈਂ ਸਿੱਧਾ ਹੀ ਘਰ ਆ ਗਿਆ।
ਹਾਂ, ਤੇ ਪੁੱਤ ਗੱਲ ਹੋਈ ਕੀ ਸੀ? ਪੁੱਤ ਤੂੰ ਰੋਣ ਕਾਹਦੇ ਲਈ ਡਿਆ ਵਾ? ਮੈਨੂੰ ਗੱਲ ਦੱਸ, ਗੱਲ ਹੋਈ ਕੀ ਆ? ਮੈਂ ਫੇਰ ਆਪੇ ਪੁੱਛ ਲੂੰਗੀ।
ਮੰਮੀ ਮੈਂ ਰੋਣਾ ਕੀ ਆ, ਤੁਹਾਨੂੰ ਵੀ ਪਤਾ ਵਾ ਜਦੋਂ ਅੱਗੇ ਆਪਾਂ ਨਾਨਕੇ ਜਾਂਦੇ ਹੁੰਦੇ ਸੀ ਤੇ ਨਾਨਕੇ ਕਿੰਨਾ ਚਾਅ ਕਰਦੇ ਹੁੰਦੇ ਸੀ।
ਹਾਂ,
ਜਦੋਂ ਦੀ ਮਾਮੀ ਆਈ ਆ ਨਾ, ਉਦੋਂ ਦਾ ਨਾ ਸਾਰਾ ਕੰਮ ਹੀ ਖਰਾਬ ਹੋ ਗਿਆ ਵਾ। ਮੈਂ ਤੇ ਮਾਮੀ ਨੇ ਇੰਨੀ ਗੱਲ ਹੀ ਕਹੀ ਵੀ ਮਾਮੀ ਮੈਨੂੰ ਮੈਗੀ ਬਣਾ ਦਿਓ, ਤੇ ਮਾਮੀ ਕਹਿੰਦੀ ਮੇਰੇ ਕੋਲ ਟਾਈਮ ਹੈ ਨਹੀਂ ਆ, ਇਹ ਤੁਸੀਂ ਦੋਵੇਂ ਨਾਨੀ ਤੇ ਦੋਤੇ ਨੇ ਕਹਿੰਦੇ ਕੰਮ ਖਰਾਬ ਕੀਤਾ ਵਾ, ਆਪ ਤੁਸੀਂ ਕੋਈ ਕੰਮ ਨਹੀਂ ਕਰਦੇ, ਤੇ ਕਹਿੰਦੇ ਜਿਹੜਾ ਲੰਮੇ ਪਿਆ ਵਾ ਉਹਨੂੰ ਤੁਸੀਂ ਲੰਮੇ ਨਹੀਂ ਪੈਣ ਦਿੰਦੇ, ਤੇ ਮੈਗੀ ਚੁੱਕ ਕੇ ਤੇ ਥੱਲੇ ਮਾਰੀ ਤੇ ਮੈਨੂੰ ਕਹਿੰਦੇ ਆਪੇ ਜਾ ਕੇ ਤੇ ਬਣਾ ਲਾ। ਮੈਂ ਫਿਰ ਉੱਥੇ ਰਸੋਈ 'ਚ ਮੈਗੀ ਰੱਖ ਕੇ ਤੇ ਮੈਂ ਫਿਰ ਆਪਣੇ ਪਿੰਡ ਨੂੰ ਆ ਗਿਆ, ਮੈਂ ਮੇਰਾ ਇੱਥੇ ਜੀਅ ਨਹੀਂ ਲੱਗਦਾ।
ਨਾਨੀ ਨੇ ਦੱਸਿਆ ਸੀ?
ਨਾਨੀ ਨੂੰ ਮੈਂ ਦੱਸਤਾ ਸੀ, ਮੈਂ ਕਿਹਾ ਨਾਨੀ ਮੈਂ ਨਹੀਂ ਹੁਣ ਆਇਆ ਕਰਨਾ।
ਮੇਰੀ ਗੱਲ ਸੁਣ, ਹੁਣ ਆਪਣੇ ਪਿਓ ਨੂੰ ਨਾ ਏਦਾਂ ਦੱਸੀ ਵੀ ਏਦਾਂ ਕੀਤਾ ਸੀ। ਮੈਂ ਹੌਲੀ ਨਾਲ ਉਹਨੂੰ ਸਮਝਾ ਦੂੰਗੀ। ਚੰਗਾ, ਜੇ ਦੱਸਿਆ ਨਾ ਉਹਨੇ ਵੀ ਬੋਲਣਾ ਵਾ, ਫਿਰ ਮੈਨੂੰ ਵੀ ਨਹੀਂ ਜਾਣ ਦੇਣਾ।
ਮੈਂ ਮੰਮੀ ਪਹਿਲਾਂ ਇਹੀ ਸੋਚਣ ਡਿਆ ਸੀ ਵੀ ਪਾਪਾ ਨੂੰ ਨਹੀਂ ਦੱਸਣਾ, ਜੇ ਪਾਪਾ ਨੂੰ ਪਤਾ ਲੱਗ ਗਿਆ ਤੇ ਪਾਪਾ ਨੇ ਸਾਨੂੰ ਦੋਵਾਂ ਨੂੰ ਨਹੀਂ ਜਾਣ ਦਿਆ ਕਰਨਾ।
ਚੱਲ ਤੂੰ ਗੱਲ ਨਾ ਕਰੀ। ਤੇ ਲਵਲੀ ਨਹੀਂ ਘਰ ਹੈਗਾ ਜਦੋਂ ਤੂੰ ਆਇਆ?
ਲਵਲੀ ਘਰ ਹੈ ਨਹੀਂ ਨਾ, ਲਵਲੀ ਮਾਮੂ ਉਹ ਕਿਤੇ ਗਏ ਸੀ ਮੇਰੇ ਖਿਆਲ ਨਾਲ ਉਦੋਂ।
ਹਾਂ, ਤੇ ਪੁੱਤ ਤੂੰ ਉਹਨੂੰ ਦੱਸ ਕੇ ਆਉਂਦਾ ਵੀ ਮਾਮੂ ਮੈਂ ਚੱਲਿਆ ਵਾਂ।
ਮੰਮੀ ਦੱਸ ਕੇ ਕੀ ਆਉਣਾ ਸੀ, ਹੁਣ ਲਵਲੀ ਮਾਮੂ ਵੀ ਮਾਮੀ ਦੀ ਜ਼ੁਬਾਨ ਬੋਲਦੇ ਆ।
ਚੱਲ ਕੋਈ ਗੱਲ ਨਹੀਂ, ਇਹ ਗੱਲਾਂ ਤੂੰ ਛੱਡ, ਮੈਂ ਕਰਦੀ ਆ ਫੋਨ। ਤੈਨੂੰ ਤੇ ਮੈਂ ਖੁਸ਼ਖਬਰੀ ਦੇਣੀ ਸੀ ਫੋਨ ਕਰਕੇ, ਤੇ ਤੂੰ ਪਹਿਲਾਂ ਹੀ ਰੋਣ ਡਿਆ ਵਾ। ਮੈਂ ਤੇ ਤੈਨੂੰ ਦੱਸਣਾ ਸੀਗੀ ਵੀ ਆਪਾਂ ਨੂੰ ਨਾ ਘਰ ਮਿਲਣ ਡਿਆ ਬਣਿਆ ਬਣਾਇਆ, ਤੇ ਅਸੀਂ ਤਾਂ ਉਹ ਸਲਾਹਾਂ ਕਰਨ ਡਏ ਵੀ ਉਹ ਲੈਣਾ ਵਾ।
ਕਿੱਥੋਂ ਮਿਲ ਡਿਆ ਵਾ?
ਆਪਣੇ ਪਿੰਡ ਹੀ ਆ ਪੁੱਤ, ਤੇ ਉਹਨਾਂ ਨੇ ਨਾ ਬੜੇ ਸੋਹਣੇ ਨਵੇਂ ਮਕਾਨ ਬਣਾਏ ਆ।
ਹੂੰ।
ਤੇ ਆ ਤੇਰੀ ਚਾਚੀ ਤੇ ਚਾਚੇ ਨੇ ਸਾਨੂੰ ਘਰ ਸੱਦਿਆ ਸੀਗਾ, ਕਹਿਣ ਡਏ ਸੀਗੇ ਵੀ ਪੈਸੇ ਉਹ ਮੰਗਦੇ ਦਸ ਕੁ ਲੱਖ ਰੁਪਈਆ, ਤੇ ਵੇਖ ਲਓ ਚੁੱਕ ਚੁਕਾ ਕੇ ਤੇ ਘਰ ਲੈ ਲਓ। ਤੇ ਮੈਂ ਵੀ ਸੋਚਿਆ ਵੀ ਚੱਲ ਲੈ ਲੈਨੇ ਆ ਜੇ ਹੁਣ।
ਮੰਮੀ ਦਸ ਲੱਖ ਰੁਪਈਆ ਪਤਾ ਕਿੰਨਾ ਹੁੰਦਾ ਵਾ, ਤੇ ਆਪਾਂ ਇੰਨਾ ਪੈਸੇ ਲਿਆਉਣੇ ਕਿੱਥੋਂ?
ਚੱਲ ਪੁੱਤ ਕੋਈ ਗੱਲ ਨਹੀਂ, ਕੁਛ ਪੈਲੀ ਤੇ ਲਿਮਟ ਬਣਾ ਲਾਂਗੇ, ਕੁਛ ਤੇਰੇ ਪਾਪਾ ਦੀ ਵੀਹ ਪੰਜੀ ਹਜ਼ਾਰ ਤਨਖਾਹ ਵਾ, ਉਹਦੇ ਵਿੱਚੋਂ ਦਸ ਹਜ਼ਾਰ ਕਿਸ਼ਤ ਕਟਾ ਦਿਆ ਕਰਾਂਗੇ। ਏਦਾਂ ਹੀ ਹੁਣ ਕੰਮ ਚੱਲਣਾ ਵਾ। ਤੇ ਜੇ ਕਹੀਏ ਨਾ ਵੀ ਇੰਨੇ ਪੈਸੇ ਇਕੱਠੇ ਕਰਕੇ ਅਸੀਂ ਘਰ ਬਣਾਈਏ, ਉਹ ਸਾਡੇ ਕੋਲ ਸਾਰੀ ਉਮਰ ਨੀ ਗਾ ਬਣਨਾ। ਮੁੜ ਕੇ ਤੇਰਾ ਵੀ ਕੁਛ ਸੋਚਣਾ ਕਿ ਨਹੀਂ ਸੋਚਣਾ?
ਹਾਂ ਮੰਮੀ ਇਹ ਤੇ ਗੱਲ ਹੈ, ਚਲੋ ਕੋਈ ਗੱਲ ਨਹੀਂ, ਤੁਸੀਂ ਬੈਠੋ ਤੇ ਮੈਂ ਹੱਥ ਪੈਰ ਧੋ ਲਾਂ।
ਓਦਾਂ ਤੇ ਤੇਰੀ ਚਾਚੀ ਵੀ ਆਂਦੀ ਆਂਦੀ ਕੋਈ ਗੱਲ ਨਹੀਂ, ਤੁਸੀਂ ਗੱਲ ਕਰੋ, ਮਨ ਬਣਾਓ ਵੀ ਘਰ ਲੈਣਾ ਵਾ, ਅਸੀਂ ਵੀ ਤੁਹਾਡੀ ਮਦਦ ਕਰ ਦਾਂਗੇ। ਚੱਲ ਬਹੁਤਾ ਨਹੀਂ ਤੇ ਦੋ ਲੱਖ ਰੁਪਈਆ ਤੇ ਦੇਣਗੇ ਹੀ ਨਾ।
ਆਹੋ ਨਹੀਂ ਚਾਚੀ ਵੈਸੇ ਚੰਗੀ ਆ, ਚਾਚੀ ਨੇ ਮਦਦ ਕਰ ਦੇਣੀ ਆ, ਪਰ ਐਤਕੀ ਤੁਸੀਂ ਨਾਨਕਿਓ ਨਾ ਪੈਸੇ ਮੰਗਿਓ, ਤੁਹਾਨੂੰ ਪਤਾ ਵਾ।
ਨਹੀਂ, ਮੈਂ ਨਹੀਂ ਉੱਥੋਂ ਮੰਗਦੀ।
ਉਹਨਾਂ ਨੇ ਫੇਰ ਕੋਈ ਗੱਲ ਕਰ ਦੇਣੀ ਆ। ਮਾਮੀ ਦਾ ਸੁਭਾਅ ਤੇ ਅੱਗੇ ਉਦਾਂ ਦਾ ਵਾ। ਉਹ ਤੇ ਮੈਂ ਗਿਆ ਸੀ ਤੇ ਉਹਨਾਂ ਨੇ ਤਾਂ ਨਹੀਂ ਸ਼ਰਮ ਕੀਤੀ, ਤੇ ਜੇ ਤੁਸੀਂ ਪ- ਪੈਸੇ ਮੰਗ ਲਏ ਤੇ ਫੇਰ ਕੋਈ ਗੱਲਬਾਤ ਉੱਥੇ ਹੋਊਗੀ।
ਉਹ ਕੋਈ ਗੱਲ ਨਹੀਂ, ਫਿਕਰ ਨਾ ਕਰ, ਮੈਂ ਨਹੀਂ ਮੰਗਦੀ ਉਹਨਾਂ ਕੋਲ, ਅਸੀਂ ਏਦਾਂ ਹੀ।
ਨਾਨੀ ਤੇ ਵਿਚਾਰੀ ਅੱਗੇ ਨਹੀਂ ਠੀਕ, ਉਹ ਤੇ ਹੁਣ ਵੀ ਵਿਚਾਰੀ ਠੀਕ ਨਹੀਂ ਸੀ, ਦਵਾਈ ਖਾਣ ਡਈ ਸੀ ਤੇ ਮੈਂ ਉਹਨੂੰ ਦੱਸ ਕੇ ਤੇ ਆ ਗਿਆ।
ਚੱਲ ਕੋਈ ਗੱਲ ਨਹੀਂ।
ਹਾਂ ਚਲੋ ਤੁਸੀਂ ਬੈਠੋ, ਮੈਂ ਫਿਰ ਹੱਥ ਪੈਰ ਧੋ।
ਚੰਗਾ। ਦੱਸ ਜੇ ਨਿਆਣਾ ਚਾਰ ਦਿਨ ਚਲੀ ਗਿਆ ਸੀ ਤੇ ਤੈਨੂੰ ਕਿੱਡੀ ਕੁ ਗਰਮੀ ਚੜੀ ਆ? ਉੱਥੇ ਵੀ ਤਾਂ ਘਰ ਹੀ ਤੁਹਾਡਾ, ਤੁਹਾਡੇ ਘਰ ਕੋਈ ਨਹੀਂ ਆਉਂਦਾ ਜਾਂਦਾ ਵੀ ਕਿਸੇ ਨੂੰ ਰੋਟੀ ਪਾਣੀ ਨਹੀਂ ਤੁਸੀਂ ਖਵਾਲਦੇ ਵੀ ਨਿਆਣਾ ਗਿਆ ਤੇ ਤੂੰ ਹਾਏ ਰੱਬਾ ਤੈਨੂੰ ਪੈ ਗਈ ਬਿਮਾਰੀ, ਚੱਲੀ ਮੈਂ ਗਰਮੀ ਦੇ ਨਾਲ। ਦੋ ਮਿੰਟ ਉੱਠ ਤੇ ਜੇ ਉਹ ਲਿਆਈ ਆਇਆ ਚੀਜ਼ ਤੇ ਤੂੰ ਬਣਾ ਦੇ, ਤੇ ਜੇ ਨਹੀਂ ਵੀ ਬਣਾ ਕੇ ਦੇਣੀ ਤੇ ਨਿਆਣੇ ਨੂੰ ਵਰਚਾਉਣ ਦੇ ਸੌ ਤਰੀਕੇ ਹੁੰਦੇ ਆ ਵੀ ਪੁੱਤ ਰੱਖ ਦੇ, ਕੋਈ ਗੱਲ ਨਹੀਂ, ਮੈਂ ਉੱਠਦੀ ਆ ਤੇ ਬਣਾ ਦਿੰਨੀ ਆ, ਭਾਵੇਂ ਮੁੜ ਕੇ ਤੂੰ ਨਾ ਹੀ ਬਣਾ ਕੇ ਦਿੰਦੀ। ਚੁੱਕ ਕੇ ਤੂੰ ਮਾਰੀ, ਸ਼ਰਮ ਨਹੀਂ ਆਈ ਤੈਨੂੰ ਇਹ ਕੰਮ ਕਰਦੀ ਨੂੰ? ਪਰ ਮੈਂ ਤੇ ਇਹ ਆਨੀ ਆ ਵੀ ਸਾਡਾ ਲਵਲੀ ਨੀ ਗਾ ਚੰਗਾ, ਉਹ ਹੋਵੇ ਨਾ ਦਬਕੇ ਵਾਲਾ, ਆਪੇ ਸਾਰੇ ਕੰਮ ਸੁਧਰ ਜਾਣ। ਹੱਦ ਹੀ ਹੋ ਗਈ ਇਹਦੇ ਵਾਲੀ ਤੇ। ਮੇਰਾ ਇਰਾਦਾ ਇੱਕ ਵਾਰ ਲਵਲੀ ਨੂੰ ਫੋਨ ਕਰਕੇ ਨਾ ਇਹਨੂੰ ਦਵਾਂ ਮੱਤ ਵੀ ਤੂੰ ਨਾ ਇਹਨੂੰ ਕੁਝ ਕਵੀਂ ਤੇ ਸਿਰ ਤੇ ਚੜਾ ਲਾ ਆਪਣੇ ਤੇ। ਅੱਜ ਤੇ ਸਾਡੇ ਨਾਲ ਕਰਨ ਡਈ ਆ, ਭਲਕੇ ਤੇਰੀ ਵਾਰੀ ਆਉਣੀ ਓ।
ਮਾਤਾ, ਕਰਨ ਕਿੱਥੇ ਗਿਆ ਵਾ?
ਤੈਨੂੰ ਨਹੀਂ ਪਤਾ? ਹੈਂ?
ਉਹ ਮੈਂ ਤੇ ਚਾਚੇ ਘਰ ਹੀ ਵੇਖ ਆਇਆ, ਅੱਡੇ ਤੇ ਵੇਖ ਆਇਆ, ਮੈਨੂੰ ਤੇ ਕਿਤੇ ਲੱਭਾ ਨਹੀਂ ਆ।
ਤਾਂ ਆਪਣੀ ਘਰ ਦੀ ਨੂੰ ਪੁੱਛਣਾ ਸੀ ਨਾ।
ਘਰ ਦੀ ਨੇ ਪੁੱਛਣਾ ਸੀ।
ਆਹੋ, ਤੇ ਕਰ ਕਰਨ ਕਿੱਥੇ ਗਿਆ ਵਾ?
ਕਿਉਂ, ਕੀ ਗੱਲ ਹੋਈ?
ਹੈਂ?
ਓਏ ਉਹਨੇ ਤਾਂ ਮਾੜਾ ਜਿਹਾ ਕਿਤੇ ਮੈਗੀ ਵੱਲੋਂ ਕਿਹਾ ਵਾ, ਉਹਨੂੰ ਹੋਰ ਕੀ ਕਹਿ ਤਾ? ਕਿੱਥੇ ਗਿਆ ਵਾ ਤਾਂ?
ਆਹ ਤੇ ਚੁੱਕ ਕੇ ਉਹਦੇ ਮੁੰਡੇ ਦੇ ਪੈਰਾਂ 'ਚ ਮਾਰੀ ਮਹਿੰਗੀ। ਹੈਂ? ਇਹ ਤਾਂ ਥੋੜ੍ਹੇ ਕਰੀਦਾ ਵਾ। ਇਹ ਥੋੜ੍ਹਾ ਹੁਣ ਜੇ ਤੁਹਾਡਾ ਵਿਆਹ ਕਰ ਦਿੱਤਾ ਵਾ ਤੇ ਭੈਣ ਭਰਾ ਤੁਸੀਂ ਹਟਾ ਦੋ ਸਾਰੇ ਹੀ।
ਉਹ ਮੈਂ ਤੈਨੂੰ ਆਖਿਆ ਸੀ, ਮੈਂ ਜੇ ਤੈਨੂੰ ਕਿਹਾ ਸੀ ਤੇ ਤੂੰ ਬਣਾ ਦਿੰਦੀ ਉਹਨੂੰ।
ਹੈਂ? ਇਹਨੂੰ ਆਹ ਆਪਣਾ ਭਤੀਜ ਚਾਹੇ ਭਣੇਵਾਂ ਕੋਈ ਲਿਆਵੇ ਤੇ ਮੈਂ ਨਾ ਇਹ ਨਾ ਲਾ ਕੇ ਰੱਖੂੰ ਤੇ ਗੱਲ ਕਰੇ ਵੀ ਕਿਸ ਤਰ੍ਹਾਂ ਬੱਚੇ ਨੂੰ ਰੱਖੀਦਾ ਵਾ। ਇਹਨੇ ਫਿਰ ਸੱਤ ਭਰਾ ਸਮਝਿਆ ਨਾ ਇਹ ਗੱਲ ਦੇ ਵਿੱਚ।
ਉਹ ਮੈਂ ਤੈਨੂੰ ਆਖਿਆ ਸੀ, ਮੈਂ ਜੇ ਚਾਰ ਦਿਨ ਰਹਿਣਾ ਆ ਹੀ ਗਿਆ ਵਾ ਤੇ ਕਿਹੜੀ ਆਖਰ ਆ ਗਈ ਆ।
ਆਹ ਉਹਨੂੰ ਵਿਚਾਰੇ ਨੂੰ ਕੀ ਦੇਣ ਡਏ ਹਾਂ? ਜਿੱਦਾਂ ਦੇ ਅਸੀਂ ਰੋਟੀ ਖਾਂਦੇ ਉੱਦਾਂ ਦੇ ਉਹ ਖਾ ਲੈਂਦੇ, ਜੇ ਫਿਰਨ ਤੁਰਨ ਹੀ ਆਇਆ ਸੀ ਇੱਥੇ।
ਉਹ ਆਹੋ ਆਇਆ ਤੇ ਫਿਰਨ ਤੁਰਨ ਹੀ, ਮੋਟਰਸਾਈਕਲ ਵੀ ਹੈ ਨਹੀਂ ਉੱਥੇ, ਮੇਰੇ ਹਿਸਾਬ ਨਾਲ ਪਿੰਡ ਚਲ ਗਿਆ ਵਾ।
ਨਹੀਂ ਉਹ ਫਿਰ ਚੱਲ ਗਿਆ ਹੋਣਾ ਵਾ।
ਉਹਦਾ ਤੈਨੂੰ ਦੱਸ ਕੇ ਗਿਆ ਵਾ?
ਨਹੀਂ, ਮੈਨੂੰ ਆਂਦਾ ਸੀ ਮੈਂ ਚੱਲਿਆ, ਮੈਂ ਆਖਿਆ ਵੀ ਨਾ ਜਾ, ਤਾਂ ਆਂਦਾ ਸੀ ਵੀ ਨਹੀਂ ਮੈਂ ਚੱਲਿਆ ਨਾਨੀ, ਮੈਂ ਨੀ ਗਾ ਰਹਿਣਾ ਤੇ ਮੈਂ ਚਲੇ ਜਾਣਾ ਵਾ।
ਆਹੋ, ਮੈਂ ਤਾਂ ਫੋਨ ਵੀ ਕਰਨ ਡਿਆ, ਚੁੱਕਣ ਨਹੀਂ ਡਿਆ, ਫਿਰ ਜਾਣ ਡਿਆ ਹੋਣਾ ਵਾ।
ਹੈਂ? ਉਹ ਗੁੱਸੇ ਵਿੱਚ ਉਹਨਾਂ ਨੇ ਚੁੱਕਣਾ ਹੀ ਨੀਗਾ, ਗਰਮੀ ਜੀ ਜ਼ਿਆਦਾ ਸੀ।
ਦੱਸ ਮੈਨੂੰ ਤਾਂ ਦੱਸ ਜਾਂਦਾ ਜੇ ਜਾਣਾ ਸੀ ਤੇ।
ਕੀ ਦਾ ਕੀ ਉਹਨੇ ਸੋਚਿਆ ਹੁਣ ਇਸ ਗੱਲ ਦੇ ਵਿੱਚ, ਉਹ ਤਾਂ ਹੁਣ ਕੁੜੀ ਆਊ ਤੇ ਦੱਸੂਗੀ ਨਾ।
ਉਹ ਕੁੜੀ ਨੇ ਵਿਚਾਰੀ ਨੇ ਕੀ ਦੱਸਣਾ ਵਾ। ਮੈਂ ਤਾਂ ਇਹਨਾਂ ਵੀ ਸਿਰ ਦੀਆਂ ਠੀਕਰੀਆਂ ਬਥੇਰੀਆਂ ਭੰਨੀਆਂ ਵਾ।
ਹਮ। ਨਹੀਂ, ਇਹਦਾ ਮਾਸਾ ਦਿਮਾਗ ਨਹੀਂ ਕੰਮ ਕਰਦਾ ਵੀ ਮੈਂ ਕੀ ਕਰਨ ਡਈ ਆ। ਰੱਜੇ ਪੁੱਜੇ ਤੂੰ ਘਰ ਹੀ ਆਈ ਆ, ਸਗੋਂ ਤੂੰ ਐ ਸਾਰਿਆਂ ਨੇ ਇੱਕ ਮਿੱਕ ਹੋ ਕੇ ਰਹੋ, ਕੋਈ ਪਤਾ ਨਹੀਂ ਲੱਗਦਾ ਇਹਨੂੰ।
ਉਹ ਚੱਲ ਕੋਈ ਗੱਲ ਨਹੀਂ, ਫਿਰ ਕੁੜੀ ਨੂੰ ਫੋਨ ਲਾਉਣਾ ਵਾ ਘੜੀ ਕੁ ਨੂੰ।
ਖਾਂਦੇ ਪੀਂਦੇ ਡਾਉਂਦੇ ਬੜਾ ਸੋਹਣਾ, ਕੋਈ ਪਤਾ ਹੀ ਨਹੀਂ ਇਹ ਗੱਲ ਦਾ ਇਹਨਾਂ ਨੂੰ।
ਹੁਣ ਭਾਵੇਂ ਕੁੜੀ ਵੀ ਗੁੱਸਾ ਕਰਕੇ ਬਹਿ ਜਾਵੇ ਵੀ ਤੁਸੀਂ ਮੁੰਡੇ ਨੂੰ ਸਾਂਭਿਆ ਨਹੀਂ।
ਅਤੇ ਉਹ ਤੇ ਫਿਰ ਕਰੂ ਕਰੂ, ਹੁਣ ਉਹ ਵੀ ਮਾਂ ਉਹਦੀ ਆ ਬੱਚੇ ਦੀ।
ਚੱਲ ਕੋਈ ਗੱਲ ਨਹੀਂ, ਫਿਰ ਜੇ ਪਹੁੰਚ ਗਿਆ ਤੇ ਉਹਨੇ ਕਰ ਦੇਣਾ ਮੈਨੂੰ ਫੋਨ।
ਚੱਲ ਤੂੰ ਕਰਕੇ ਪੁੱਛ ਵੀ ਮੈਨੂੰ ਦੱਸ ਕੇ ਨਹੀਂ ਆਇਆ ਤੇ ਤੂੰ ਦੱਸ ਵੀ ਆ ਗਿਆ ਵਾ।
ਚੱਲ ਕੋਈ ਗੱਲ ਨਹੀਂ, ਮੈਂ ਕਰਨਾ ਵਾ ਭਲਾ, ਫਿਰ ਦੱਸਣਾ ਵਾ ਤੈਨੂੰ।
ਆਹੋ ਹਾਂ, ਨਹੀਂ ਕਰ ਫਿਰ ਤੂੰ।
ਆਹੋ,
ਨਹੀਂ ਵੀ ਦੱਸ, ਨਿਆਣੇ ਨਾਨਕਿਆਂ ਦੇ ਘਰ ਆਏ ਨੇ, ਨਿਆਣੇ ਕਿੱਥੇ ਜਾਣ? ਇਸ ਹਿਸਾਬ ਤੇ ਤੇ ਇਹਨੇ ਆਖਣਾ ਮੈਂ ਬੂਹਾ ਮਾਰ ਕੇ ਬਹਿ ਜਾ ਤੇ ਕੋਈ ਗੱਲ ਹੀ ਨੀ ਗੀ, ਕੋਈ ਮੇਰੇ ਘਰ ਹੀ ਨਾ ਆਵੇ। ਤੇ ਆਪਣੇ ਵਾਰੀ ਕਿੱਦਾਂ ਬੂਹੇ ਹੱਸ ਹੱਸ ਕੇ ਖੋਲਦੀ ਆ, ਇਹਨੂੰ ਇੰਨਾ ਨਹੀਂ ਪਤਾ ਲੱਗਦਾ। ਅਜੇ ਤਾਂ ਮੈਂ ਜੀਂਦੀ ਹਾਂ, ਸਭ ਕੁਛ ਮੇਰੇ ਕੋਲ ਵਾ, ਪੈਲੀ ਵੀ ਮੇ- ਮੇਰੀ ਕੁੜੀ ਦੇ ਨਾਵੇਂ ਹੈਗੀ ਆ, ਮੇਰੇ ਨਾਵੇਂ ਵੀ ਹੈਗੀ, ਫਿਰ ਮੈਂ ਜਿਹਨੂੰ ਮਰਜ਼ੀ ਦੇਵਾਂ। ਇਹ ਫਿਰ ਐਸ਼ ਦੀਆਂ ਵੇਖ ਲਈ ਚਲਾ ਕੇ ਕਿੱਦਾਂ ਚੱਲਦੀਆਂ ਨੇ।
ਇੱਦਾਂ ਕਰਨਾ ਵਾ, ਹੁਣ ਕੁੜੀ ਨੂੰ ਫੋਨ ਲਾ ਕੇ ਪੁੱਛਣਾ ਵਾ। ਪਤਾ ਨਹੀਂ ਹੁਣ ਪਹੁੰਚਿਆ ਵਾ ਉੱਥੇ ਕਿ ਨਹੀਂ ਪਹੁੰਚਿਆ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ।
ਇਹ ਕਰਨ ਆ ਗਿਆ ਭਲਾ ਇੱਥੇ?
ਕਰਨ ਨੇ ਤੇ ਬਾਹੂ ਆਉਣਾ ਹੀ ਸੀ, ਜਦੋਂ ਆਇਆ ਸੀ ਤੇ ਉਹਨੇ ਘਰ ਹੀ ਆਉਣਾ ਸੀ ਫਿਰ।
ਉਹ ਦੱਸ ਕੇ ਨਹੀਂ ਗਿਆ ਇੱਥੇ, ਮੈਂ ਤੇ ਬੀਬੀ ਨੂੰ ਪੁੱਛਣ ਡਿਆ, ਇਹਦੇ ਆਂਦੇ ਮੈਨੂੰ ਦੱਸ ਗਿਆ ਇਹ।
ਦੱਸਣਾ ਉਹਨੇ ਕੀ ਸੀ, ਰੁਪਿੰਦਰ ਨੂੰ ਤੂੰ ਪੁੱਛ ਲੈਣਾ ਸੀ, ਰੁਪਿੰਦਰ ਨੂੰ ਪਤਾ ਹੀ ਆ ਸਾਰਾ ਕੁਝ।
ਉਹ ਰੁਪਿੰਦਰ ਨੂੰ ਤੇ ਮੈਂ ਪੁੱਛਿਆ ਹੀ ਆ, ਉੱਦਾਂ ਠੀਕ ਠਾਕ ਪਹੁੰਚ ਗਿਆ ਨਾ?
ਪਹੁੰਚ ਗਿਆ ਵਾ, ਉਹ ਤਾਂ ਬੜੇ ਚਾਵਾਂ ਨਾਲ ਆਇਆ ਸੀ ਵੀ ਨਾਨਕੇ ਜਾਣਾ ਵਾ ਤੇ ਚਾਰ ਦਿਨ ਰਹਿ ਕੇ ਆਉਣਾ ਵਾ। ਅਜੇ ਤਾਂ ਕੱਲ ਮੈਂ ਛੱਡ ਕੇ ਆਈ, ਅੱਜ ਮਗਰੇ ਮੇਰੇ ਆ ਗਿਆ। ਪਰ ਲਵਲੀ ਹੱਦ ਹੋ ਗਈ ਆ ਰੁਪਿੰਦਰ ਵਾਲੀ ਤੇ।
ਉਹ ਮੈਂ ਤੇ ਉਹਨੂੰ ਆਖਿਆ ਸੀ, ਮੈਂ ਕਿਹਾ ਜੇ ਮੈਗੀ ਵੱਲੋਂ ਤੈਨੂੰ ਕਹਿ ਹੀ ਦਿੱਤਾ ਸੀ ਤੇ ਤੂੰ ਬਣਾ ਦਿੰਦੀ, ਉਹਨੂੰ ਕਿੰਨਾ ਕੁ ਟਾਈਮ ਲੱਗਣਾ ਸੀ।
ਆਉਂਦਾ ਹਾਂ ਕੋਈ ਭਤੀਆ ਪੇਕਿਆਂ ਤੋਂ, ਭਲਾ ਨਾ ਬਣਾ ਕੇ ਦਿੰਦੀ, ਫੇਰ ਨੀਂਦ ਆਉਣੀ ਨਹੀਂ ਇਹਨੂੰ।
ਉਹ ਚੱਲ ਜੇ ਨਹੀਂ ਵੀ ਬਣਾਉਣੀ ਤੇ ਉਹਨੂੰ ਉੱਦਾਂ ਕਹਿ ਦਿੰਦੀ ਵੀ ਪੰਜ ਕੁ ਮਿੰਟ ਰੁਕ ਜਾ, ਮੈਂ ਤੈਨੂੰ ਬਣਾ ਦਿੰਦੀ ਆਂ।
ਹੁਣ ਆਇਆ ਸੀ ਨਾ ਤੇਰਾ ਭਣੇਵਾਂ। ਇਹੋ ਹੀ ਤੇ ਗੱਲ ਵਾ, ਜੇ ਨਿਆਣੇ ਦਾ ਆਮਨਾ ਰੱਖਣਾ ਹੋਵੇ ਤੇ ਕਹਿ ਦਿੰਦੀ ਕੋਈ ਨੀ ਪੁੱਤ, ਰਸੋਈ ਚ ਰੁਕਦੀ ਆ ਤੇ ਬਣਾ ਦਿੰਦੀ, ਭਾਵੇਂ ਨਾ ਹੀ ਬਣਾ ਕੇ ਦਿੰਦੀ।
ਉਹ ਮੈਂ ਤੇ ਬਥੇਰਾ ਉਹਦੇ ਲਾਈ ਆ, ਮੈਂ ਕਿਹਾ ਜੇ ਤੇਰਾ ਕੋਈ ਰਿਸ਼ਤੇਦਾਰ ਆ ਜਾਂਦਾ ਤੇ ਫਿਰ ਤੂੰ ਇਦਾਂ ਕਰਦੀ ਭਲਾ?
ਹੁਣ ਜੇ ਇਹ ਗੱਲ ਤੇਰੇ ਭਾਜੀ ਨੂੰ ਮੈਂ ਦੱਸਾਂ, ਉਹਨੇ ਤੇ ਕਹਿਣਾ ਫਟੇ ਮੂੰਹ ਤੁਹਾਡੇ ਜਾਣ ਦਾ। ਹੁਣ ਜਿੰਨਾ ਚਿਰ ਮਾਂ ਵਾ ਮੇਰੀ, ਉਹਨਾਂ ਚਿਰ ਤੇ ਮੈਨੂੰ ਆਉਣਾ ਹੀ ਪੈਣਾ, ਕੀ ਕਰਾਂ।
ਉਹ ਪਰ ਹੁਣ ਮੇਰਾ ਵੀ ਕੀ ਕਸੂਰ ਆ, ਮੈਂ ਤੇ ਬਥੇਰੀ ਲਾਹ ਪਾ ਕੀਤੀ ਆ, ਹੁਣ ਮੰਮੀ ਵੀ ਬਥੇਰੀ ਡਈ ਖਿਜਣ ਤੇ ਮੈਂ ਕਿਹਾ ਮੈਂ ਹੁਣ ਦੱਸ ਕੀ ਕਰਾਂ।
ਜੇ ਇਹਦੇ ਪੇਕਿਆਂ ਤੋਂ ਕੋਈ ਆਉਂਦਾ ਵਾ ਨਾ, ਉਹਨੂੰ ਦੱਸੀ, ਏਦਾਂ ਨੀ ਗਾ ਗੱਲ ਦਾ ਹੱਲ ਹੋਣਾ।
ਆਹੋ ਕੋਈ ਗੱਲ ਨਹੀਂ, ਇਹਦੇ ਪਿੰਡ ਫੋਨ ਕਰਨਾ ਵਾ ਵੀ ਇਦਾਂ ਕਰਦੀ ਆ, ਜਾਂ ਤੇ ਆਣ ਕੇ ਸਮਝਾ ਲਓ ਇਹਨੂੰ।
ਵੇਖ, ਜਿੱਦਾਂ ਤੁਸੀਂ ਕਿਹਾ ਉਦਾਂ ਮੈਂ ਕੀਤਾ, ਪਰ ਇਹ ਤਾਂ ਦਿਨੇ ਤਾਰੇ ਵਿਖਾਲਣ ਡਈ ਆ ਹੁਣ ਸਾਨੂੰ।
ਉਹ ਆਹੋ, ਦੋ ਚਾਰ ਦਿਨ ਉਹਨੇ ਰਹਿਣ ਆਉਣਾ ਸੀ, ਅੱਗੇ ਵਿਚਾਰਾ ਆਉਂਦਾ ਰਿਹਾ ਵਾ ਤੇ ਆਪਣੇ ਮਨ ਮਰਜ਼ੀ ਨਾਲ ਰਹਿੰਦਾ ਰਿਹਾ ਵਾ ਇੱਥੇ।
ਹੁਣ ਆਣ ਕੇ ਮੈਨੂੰ ਕਹਿਣ ਡਿਆ ਸੀ, ਆਂਦਾ ਮੰਮਾ ਅੱਗੇ ਕਿੰਨੇ ਚਾਅ ਨਾਲ ਜਾਈਦਾ ਸੀ ਤੇ ਮੈਂ ਤਾਂ ਹੁਣ ਨਾਨਕੇ ਵੜਨਾ ਨੀ ਗਾ।
ਉਹ ਮੈਂ ਤਾਂ ਫੋਨ ਵੀ ਬਥੇਰੇ ਲਾਏ, ਫੋਨ ਚੁੱਕਿਆ ਹੀ ਨਹੀਂ ਇਹਨੇ, ਫਿਰ ਮੋਟਰਸਾਈਕਲ ਤੇ ਹੋਣਾ ਹੋਣਾ ਫਿਰ।
ਮੋਟਰਸਾਈਕਲ ਤੇ ਸੀ ਤੇ ਗੁੱਸੇ 'ਚ ਸੀ, ਆਣ ਕੇ ਰੋਣ ਡਿਆ ਸੀ। ਦੂਜੀ ਗੱਲ ਲਵਲੀ ਇਹ ਆ ਵੀ ਮਾਂ ਪਿਓ ਸਦਾ ਤੇ।
ਨੀ ਰਹਿੰਦੇ ਤੇ ਬਾਅਦ ਵਿੱਚ ਤੇ ਭਰਾ ਭਰਜਾਈਆਂ ਹੀ ਮਿਲਦੇ ਹੁੰਦੇ ਆ ਨਾ, ਤੇ ਜਿੱਦਾਂ ਦੇ ਕੰਮ ਕਰਨ ਡਈ ਆ, ਬਾਅਦ ਚ ਮੇਰੇ ਨਾਲ ਮਿਲੂਗੀ?
ਉਹ ਨਹੀਂ, ਕੋਈ ਗੱਲ ਨਹੀਂ, ਮਿਲਣਾ ਵਾ, ਮਿਲਣਾ ਕਿਉਂ ਨਹੀਂ ਆ, ਕੋਈ ਗੱਲ ਨਹੀਂ, ਮੈਂ ਫੇਰ ਸਮਝਾਉਣਾ ਵਾ, ਖਰੇ ਕੀ ਹੋ ਗਿਆ ਵਾ।
ਤੂੰ ਸਮਝਾ ਇਹਨੂੰ, ਤੇ ਨਹੀਂ ਨਾ ਤੇਰਾ ਧਿਆਨ ਕੱਢ ਲੂ।
ਇਹੋ ਕਰੀ ਜਾਂਦੀ ਹੈ ਰੋਟੀ ਪਾਣੀ ਪਕਾਇਆ। ਮੈਂ ਕਿਹਾ ਹੁਣ ਰੋਟੀ ਪਾਣੀ ਅਸੀਂ ਪਕਾ ਕੇ ਦੇ ਦਿਆ ਕਰੀਏ ਫਿਰ ਤੈਨੂੰ, ਫੇਰ ਖੁਸ਼ ਵਾਂ ਤੂੰ।
ਆਹੋ, ਕੰਮ ਵਾਲੀ ਰੱਖ ਲੈ ਇਹਨੂੰ, ਕਿਉਂਕਿ ਇਹਨੇ ਦਫ਼ਤਰ 'ਚ ਜਾਣਾ ਹੁੰਦਾ ਵਾ।
ਆਹੋ। ਵਿਆਹ ਮੈਂ ਕਿਹਾ ਇਹੋ ਕੰਮ ਨੂੰ ਹੁੰਦਾ ਵਾ ਵੀ ਰੋਟੀ ਪਾਣੀ ਟਾਈਮ ਨਾਲ ਮਿਲੂਗਾ ਪੱਕਾ।
ਆਹ, ਅਜੇ ਤੇ ਇਹ ਆ ਵੀ ਕੋਈ ਡੰਗਰ ਵੱਛੇ ਦਾ ਕੰਮ ਹੈ ਨਹੀਂ, ਕਿਤੇ ਧਾਰ ਨਹੀਂ ਕੱਢਣੀ, ਗੱਲ ਨਹੀਂ ਬਾਤ ਨਹੀਂ, ਤੇ ਹੁਣ ਘਰ ਦੇ ਕੰਮ ਤੇ ਕਰਨੇ ਹੀ ਪੈਣੇ।
ਉਹ ਆਹੋ, ਕੀ ਪਤਾ ਕੀ ਇਹਦੇ ਮਨ 'ਚ ਚੱਲਦਾ ਰਹਿੰਦਾ ਵਾ।
ਚੱਲ ਕੋਈ ਨੀ, ਸਮਝਾਵੀਂ। ਮੈਂ ਤਾਂ ਸਗੋਂ ਤੈਨੂੰ ਫੋਨ ਕਰਨਾ ਸੀਗਾ, ਗੱਲ ਹੋ ਹੀ ਲੰਮੇ ਪੈ ਗਿਆ।
ਉਹ ਆਹੋ, ਮੈਂ ਤੇ ਪਹਿਲਾਂ ਗਿਆ ਚਾਚੇ ਘਰ, ਤੇ ਚਾਚੇ ਘਰ ਵੀ ਹੈ ਨਹੀਂ, ਮੈਂ ਕਿਹਾ ਉਹਨਾਂ ਘਰ ਹੀ ਜਾਂਦਾ ਹੁੰਦਾ ਜ਼ਿਆਦਾ। ਤੇ ਉਹ ਵੀ ਸਗੋਂ ਉਡੀਕਣ ਡਿਆ ਸੀ ਮੁੰਡਾ ਉਹਨਾਂ ਦਾ ਵੀ ਆਇਆ ਨਹੀਂ ਅੱਜ, ਪਤਾ ਨਹੀਂ ਕੀ ਗੱਲ ਵਾ, ਤੇ ਉਹ ਕਹਿੰਦਾ ਸੀ ਜਾਣਾ ਸੀ ਅੱਡੇ ਤੇ।
ਅੱਛਾ।
ਤੇ ਉਹ ਮੁੜ ਕੇ ਮੈਂ ਅੱਡੇ ਤੇ ਗਿਆ, ਮੈਂ ਕਿਹਾ ਕੀ ਹੋ ਸਕਦਾ ਇਕੱਲਾ ਚਲ ਗਿਆ ਹੋਏ, ਤੇ ਅੱਡੇ ਤੇ ਵੀ ਕਿਤੇ ਨਹੀਂ ਆਇਆ।
ਚੱਲ ਕੋਈ ਗੱਲ ਨੀ, ਮੈਂ ਤਾਂ ਫੋਨ ਤੈਨੂੰ ਇਹ ਕਰਨਾ ਸੀ ਵੀ ਬਣਿਆ ਬਣਾਇਆ ਘਰ ਮਿਲ ਗਿਆ ਸੀ ਤੇ ਲਵਲੀ ਅਸੀਂ ਉਹ ਲੈਣ ਲੱਗੇ ਆ, ਸਲਾਹਾਂ ਹੀ ਡਏ ਅਜੇ ਕਰਨ।
ਅੱਛਾ, ਪਿੰਡ 'ਚ ਹੀ ਆ?
ਪਿੰਡ 'ਚ ਹੀ ਆ।
ਚੱਲ ਵੇਖ ਲਓ ਜੇ ਤੇ ਮਿਲਦਾ ਹਿਸਾਬ ਨਾਲ ਤੇ।
ਨਵਾਂ ਹੀ ਬਣਾਇਆ ਵਾ, ਤੇ ਕਹਿਣ ਡਏ ਸੀ ਕਿ ਉਹਦੇ ਮੁੰਡਾ ਬਾਹਰ ਗਿਆ ਤੇ ਉਹ ਆਂਦਾ ਮੈਂ ਉੱਥੇ ਕਾਰੋਬਾਰ ਆਪਣਾ ਕੋਈ ਵੱਡਾ ਕਰਨਾ ਵਾ, ਤੇ ਘਰ ਵੇਚ ਕੇ ਪੁਰਾਣੇ ਘਰ 'ਚ ਹੀ ਰਹਿੰਦੇ।
ਹੂੰ। ਕਿੰਨੇ ਕੁ ਪੈਸੇ ਪੂਸੇ ਮੰਗਦੇ ਆ?
ਦਸ ਲੱਖ ਮੰਗਦੇ, ਵਿੱਚੇ ਘਰ ਤੇ ਵਿੱਚੇ ਥਾਂ।
ਅੱਛਾ, ਕਮਰੇ ਹੈਗੇ ਦੋ ਤਿੰਨ?
ਆ ਤਿੰਨ ਕਮਰੇ ਹੀ ਆ, ਨਾਲ ਰਸੋਈ ਆ ਤੇ ਵਿਹੜਾ ਵੂੜਾ ਨੀ ਗਾ ਹੈਗਾ।
ਚੱਲ ਲੈਂਟਰ ਵਾਲੇ ਹੋਣੇ ਆ।
ਆ ਨਵੇਂ ਬਣਾਏ ਹੀ ਅਜੇ ਤੇ।
ਅੱਛਾ ਅੱਛਾ।
ਰੰਗ ਰੁੰਗ ਹੋਣ ਵਾਲਾ ਵਾ ਤੇ ਓਦਾਂ ਪਲਸਤਰ ਹੋਏ ਆ, ਸਾਰਾ ਸਮਾਨ।
ਚੱਲ ਵੇਖ ਲਿਓ, ਕੋਈ ਗੱਲ ਨਹੀਂ, ਕਰ ਦਾਂਗੇ ਮਦਦ ਥੋੜੀ ਬਹੁਤੀ ਤੁਹਾਡੀ।
ਚੱਲ ਕੋਈ ਨੀ ਭਰਾਵਾ, ਹਾਂ ਨਾ ਕਪੱਤ ਪਾ ਕੇ ਬਹਿ ਜੇ। ਮੈਂ ਤੇ ਤਾਂ ਨਾ ਤੁਹਾਨੂੰ ਦੱਸਿਆ ਵੀ ਚੱਲ ਕੋਈ ਨੀ, ਹੋ ਜੂਗੀ ਕਿਸੇ ਕਿਸੇ ਦੀ ਗੱਲ ਨੀ ਹੋ।
ਨਹੀਂ, ਜੇ ਹੁਣ ਕਪੱਤ ਪਾਊਗੀ ਤੇ ਫਿਰ ਪਿੰਡ ਹੀ ਜਾਊਗੀ, ਇਹ ਥੋੜੀ ਗੱਲ ਵਾ।
ਚੱਲ ਠੀਕ ਆ, ਮੈਂ ਨਵਾਂ ਫਿਰ ਕਰੂੰਗੀ ਰਾਹ।
ਆਹੋ, ਚਲੋ ਚੰਗਾ। ਚੰਗਾ। ਦੱਸ, ਉਹ ਵਿਚਾਰਾ ਰੋਣ ਡਿਆ ਸੀ ਉਹ ਵਿਚਾਰਾ, ਹੱਦ ਹੋ ਗਈ ਇਹਦੇ ਵਾਲੀ। ਕੋਈ ਗੱਲ ਨਹੀਂ, ਹੁਣ ਘਰ ਲੈਂਦੇ ਆ ਨਾ, ਉਹਨਾਂ ਨੂੰ ਪੈਸੇ ਦਿੰਦਾ ਵਾਂ ਮੈਂ, ਫੇਰ ਵੇਖੂੰਗਾ ਭਲਾ ਕਿਹੜੀ ਗੱਲ ਕਰਦੀ ਹੈ। ਜੇ ਹੁਣ ਗੱਲ ਕੀਤੀ ਨਾ, ਤੈਨੂੰ ਮੈਂ ਘਰੋਂ ਕੱਢ ਦੇਣਾ, ਆਪੇ ਪਿੰਡ ਹੀ ਜਾਊਗੀ ਫਿਰ ਇਹ।